ਇਸ ਵੀਡੀਓ ਦੇ ਵਿੱਚ ਜਿਨ੍ਹਾਂ ਨੂੰ ਤੁਸੀਂ ਦੇਖ ਰਹੇ ਹੋ, ਇਹ ਉਹੀ ਨੇ ਜਿਨ੍ਹਾਂ ਦੇ ਵੱਲੋਂ ਆਪਣੇ ਘਰ ਦੇ ਵਿੱਚ ਇੱਕ ਨਵੀਂ ਵਿਆਹੀ ਕੁੜੀ ਨੂੰ, ਉੱਨੀ ਸਾਲ ਦੀ ਨੂੰ, ਜਸਪ੍ਰੀਤ ਨੂੰ ਵਿਆਹ ਕੇ ਲਿਆਉਣ ਤੋਂ ਬਾਅਦ ਖਤਮ ਕਰਨ ਦੇ ਦੋਸ਼ ਲੱਗੇ ਤੇ ਪੁਲਿਸ ਦੇ ਵੱਲੋਂ ਚਾਰ ਜਾਣਿਆਂ ਨੂੰ ਇਸ ਦੇ ਵਿੱਚ ਨਾਮਜ਼ਦ ਕੀਤਾ ਗਿਆ। ਜਿਹੜੇ ਮੁਲਜ਼ਮ ਸੀ, ਉਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ। ਦੱਸ ਦਈਏ ਕਿ ਪਰਿਵਾਰਕ ਮੈਂਬਰਾਂ ਨੇ ਜਦੋਂ ਇਹ ਪਰਚਾ ਦਰਜ ਕਰਵਾਇਆ ਸੀ ਤਾਂ ਮੁੰਡੇ, ਉਸ ਦੇ ਮਾਪਿਓ ਤੇ ਭੈਣ ਦੇ ਖਿਲਾਫ ਕਰਵਾਇਆ ਸੀ। ਮੁੰਡੇ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਸੀ, ਪਰ ਉਸ ਦੇ ਮਾਪਿਓ ਉਸ ਸਮੇਂ ਨਹੀਂ ਫੜੇ ਗਏ ਸੀ ਅਤੇ ਹੁਣ ਫੜੇ ਜਾਣ ਤੋਂ ਬਾਅਦ ਪਤਾ ਲੱਗ ਰਿਹਾ ਹੈ ਕਿ ਇੱਕ ਰਹਿੰਦੀ ਗ੍ਰਿਫਤਾਰੀ ਜੋ ਕਿ ਇੱਕ ਭੈਣ ਦੀ ਸੀ, ਉਸ ਮੁੰਡੇ ਦੀ ਭੈਣ ਦੀ ਰਿਸ਼ਤੇਦਾਰੀ ਦੇ ਵਿੱਚ ਕਿਹਾ ਜਾ ਰਿਹਾ ਸੀ ਕਿ ਛਾਪੇਮਾਰੀ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ, ਉਹਨਾਂ ਨੂੰ ਵੀ ਹੁਣ ਗ੍ਰਿਫਤਾਰ ਕਰ ਲਿਆ ਗਿਆ। ਹਿਰਾਸਤ ਦੇ ਵਿੱਚ ਤੁਸੀਂ ਦੇਖ ਰਹੇ ਹੋ ਇਸ ਸਮੇਂ ਇਹ ਮੁੰਡੇ ਦੇ ਮਾਪਿਓ ਅਤੇ ਭੈਣ ਨੇ। ਇਹਨਾਂ ਦੇ ਘਰ ਹੀ ਉੱਨੀ ਸਾਲ ਦੀ ਜਸਪ੍ਰੀਤ ਨੂੰ ਮਾਪਿਆਂ ਦੇ ਵੱਲੋਂ ਵਿਆਹਿਆ ਗਿਆ ਸੀ। ਵਿਆਹ ਵਾਲੇ ਦਿਨ ਜੋ ਕੁਝ ਇਹ ਕਰ ਰਹੇ ਸੀ, ਉਹਨਾਂ ਦੀ ਕਿਸੇ ਵੀ ਗੱਲ ਤੋਂ ਨਹੀਂ ਲੱਗਿਆ ਕਿ ਇਹ ਉਹਨਾਂ ਦੀ ਧੀ ਦੀ ਜਾਨ ਲੈ ਲੈਣਗੇ। ਇਸ ਦੇ ਪਿੱਛੇ ਦਾ ਕਾਰਨ ਜਾਣਨ ਸੰਬੰਧੀ ਵੀ ਲੋਕ ਇੰਤਜ਼ਾਰ ਕਰ ਰਹੇ ਨੇ ਕਿ ਪੁਲਿਸ ਇਸ ਸੰਬੰਧੀ ਪ੍ਰੈਸ ਕਾਨਫਰੰਸ ਕਰੇਗੀ, ਕਿਉਂਕਿ ਰਿਮਾਂਡ ਵੀ ਉਸ ਮੁੰਡੇ ਦਾ ਖਤਮ ਹੋ ਚੁੱਕਿਆ ਹੈ। ਉਸ ਦੇ ਵਿੱਚ ਉਹਨੇ ਜ਼ਰੂਰ ਦੱਸ ਦਿੱਤਾ ਹੈ ਕਿ ਆਖਿਰਕਾਰ ਇਹ ਸਭ ਕੁਝ ਹੋਇਆ ਕਿਉਂ ਅਤੇ ਬਾਕੀ ਦੀਆਂ ਗੱਲਾਂ ਦੀ ਵੀ ਬਰੀਕੀ ਦੇ ਨਾਲ ਜਾਂਚ ਪੜਤਾਲ ਪੁਲਿਸ ਨੇ ਕਰ ਲਈ ਹੈ। ਇਸ ਸੰਬੰਧੀ ਜਦੋਂ ਪਰਿਵਾਰਕ ਮੈਂਬਰਾਂ ਦੇ ਨਾਲ ਹੁਣ ਗੱਲਬਾਤ ਕੀਤੀ ਗਈ ਤਾਂ ਉਹ ਕਹਿੰਦੇ ਨੇ ਕਿ ਸਾਨੂੰ ਅੱਧਾ ਭਰੋਸਾ ਤਾਂ ਜ਼ਰੂਰ ਹੋਇਆ ਹੈ ਕਿ ਪੁਲਿਸ ਨੇ ਇਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ, ਪਰ ਜਿਹੜੀ ਉਹ ਬਣਦੀ ਸਜ਼ਾ ਇਹਨਾਂ ਦੇ ਲਈ ਮੰਗ ਰਹੇ ਨੇ, ਕੀ ਉਹ ਸਜ਼ਾ ਮਿਲੇਗੀ? ਕਿਉਂਕਿ ਆਪਣੀ ਧੀ ਨੂੰ ਪਾਲ ਪੋਸ ਕੇ, ਪੜ੍ਹਾ ਲਿਖਾ ਕੇ, ਆਇਲਸ ਕਰਵਾਉਣ ਤੋਂ ਬਾਅਦ ਉਸ ਦੇ ਵਿਆਹ ਤੇ ਲੱਖਾਂ ਰੁਪਏ ਖਰਚ ਕੇ ਉਸ ਦਾ ਵਿਆਹ ਕੀਤਾ ਸੀ। ਇਸ ਪਰਿਵਾਰ ਨੇ ਪਾਈ ਪਾਈ ਜੋੜ ਕੇ ਇਸ ਨੂੰ ਪੜ੍ਹਾਇਆ ਸੀ। ਹੁਣ ਇਸ ਪਰਿਵਾਰ ਦੇ ਦਿਨ ਬਦਲਨੇ ਸੀ, ਪਰ ਇਸ ਤੋਂ ਪਹਿਲਾਂ ਹੀ ਉਹਨਾਂ ਦੀ ਮਾੜੀ ਕਿਸਮਤ ਕਿ ਇਹੋ ਜਿਹੇ ਘਰ ਦੇ ਵਿੱਚ ਵਿਆਹ ਹੋਇਆ ਕਿ ਉਹਨਾਂ ਨੇ ਇਹਨਾਂ ਦੀਆਂ ਸਾਰੀਆਂ ਖੁਸ਼ੀਆਂ ਹੀ ਖੋਹ ਲਈਆਂ। ਪੁਲਿਸ ਦੀ ਹਿਰਾਸਤ ਦੇ ਵਿੱਚ ਮੁੰਡਾ, ਉਸਦੇ ਮਾਪਿਓ ਅਤੇ ਭੈਣ ਨੇ ਤੇ ਇੱਧਰ ਇਹ ਸਭ ਕੁਝ ਹੋਣ ਤੋਂ ਬਾਅਦ ਪਿਓ ਨੇ ਆਪਣੀ ਧੀ ਦਾ ਅੰਤਿਮ ਸੰਸਕਾਰ ਕਰ ਦਿੱਤਾ। ਇਸ ਮੌਕੇ ਤੇ ਪਿਓ ਦੇ ਹਾਲਾਤ ਦੇਖੇ ਨਹੀਂ ਜਾਂਦੇ ਸੀ, ਨਾ ਤਾਂ ਉਹ ਸਿੱਧਾ ਖੜੇ ਹੋ ਪਾ ਰਹੇ ਸੀ ਅਤੇ ਨਾ ਹੀ ਆਪਣੀ ਧੀ ਨੂੰ ਇਸ ਤਰ੍ਹਾਂ ਜਾਣ ਦੇ ਪਾ ਰਹੇ ਸੀ। ਦੂਸਰੀ ਵਾਰ ਅੱਜ ਉਹ ਲਾੜੀ ਬਣੀ ਹੈ। ਮਾਂ ਨੇ ਆਪਣੇ ਹੱਥਾਂ ਦੇ ਨਾਲ ਉਸ ਨੂੰ ਉਸ ਦਿਨ ਵੀ ਸਜਾਇਆ ਸੀ ਜਦੋਂ ਕੁੜੀ ਦਾ ਵਿਆਹ ਕਰਨਾ ਸੀ ਅਤੇ ਹੁਣ ਇੱਕ ਵਾਰ ਫਿਰ ਤੋਂ ਉਸੇ ਤਰ੍ਹਾਂ ਦੇ ਨਾਲ ਜਦੋਂ ਧੀ ਨੂੰ ਸਜਾਇਆ ਤਾਂ ਮਾਂ ਦੀਆਂ ਧਾਹਾਂ ਨਿਕਲ ਗਈਆਂ। ਪਿਓ ਦਾ ਵੀ ਰੋ ਰੋ ਬੁਰਾ ਹਾਲ ਸੀ। ਆਖਰੀ ਵਾਰ ਆਪਣੀ ਧੀ ਨੂੰ ਹੱਥ ਲਾ ਲਾ ਕੇ ਦੇਖਣ ਦੀ ਕੋਸ਼ਿਸ਼ ਦੇ ਵਿੱਚ ਇਹ ਪਿਓ ਜੋ ਕਿ ਰੋਂਦਾ ਕੁਰਲਾਉਂਦਾ ਹੋਇਆ ਜ਼ਮੀਨ ਤੇ ਹੀ ਬੈਠ ਕੇ ਰੋਣ ਲੱਗ ਪਿਆ। ਘਰ ਦੇ ਵਿੱਚ ਇਸ ਦੇ ਮਾਂ-ਪਿਓ ਅਤੇ ਭਰਾ ਸ਼ਾਮਿਲ ਨੇ। ਭਰਾ ਨੇ ਲੋਕਾਂ ਦਾ ਧੰਨਵਾਦ ਕੀਤਾ ਜਿਨ੍ਹਾਂ ਦੇ ਸਦਕਾ ਗ੍ਰਿਫਤਾਰੀਆਂ ਹੋਈਆਂ ਨੇ।
ਭਰਾ ਕਹਿੰਦਾ ਹੈ ਕਿ ਹਾਲਾਂਕਿ ਇਹਨਾਂ ਨੂੰ ਫੜੇ ਤਾਂ ਐਨ ਉਸੇ ਮੌਕੇ ਤੇ ਹੀ ਜਾਣਾ ਚਾਹੀਦਾ ਸੀ ਜਦੋਂ ਇਹਨਾਂ ਦੇ ਘਰ ਦੇ ਵਿੱਚ ਏਡੀ ਵੱਡੀ ਗੱਲ ਹੋਈ ਸੀ, ਪਰ ਪੁਲਿਸ ਨੇ ਇਹਨਾਂ ਨੂੰ ਨਹੀਂ ਫੜਿਆ, ਸਗੋਂ ਮੁੰਡਾ ਵੀ ਜਿਹੜਾ ਕਿ ਘਰ ਤੋਂ ਮੋਟਰਸਾਈਕਲ ਲੈ ਕੇ ਚਲਾ ਗਿਆ ਸੀ, ਉਸ ਨੂੰ ਬਾਅਦ ਦੇ ਵਿੱਚ ਫੜਿਆ ਗਿਆ ਅਤੇ ਪਰਿਵਾਰਕ ਮੈਂਬਰ ਵੀ ਇੰਨਾ ਸਮਾਂ ਪਾ ਕੇ ਉੱਥੋਂ ਭੱਜ ਨਿਕਲੇ ਸੀ। ਹੁਣ ਜਦੋਂ ਉਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਤਾਂ ਰਿਮਾਂਡ ਹਾਸਿਲ ਕੀਤਾ ਜਾਣਾ। ਆਖਿਰਕਾਰ ਮੁੰਡੇ ਦੀ ਭੈਣ ਕੀ ਕਹੂਗੀ, ਉਸਦੇ ਮਾਪਿਓ ਕੀ ਕਹਿਣਗੇ ਅਤੇ ਨਾਲ ਹੀ ਮੁੰਡੇ ਦੇ ਵੱਲੋਂ ਜੋ ਕੁਝ ਕਿਹਾ ਗਿਆ, ਉਹਨਾਂ ਸਾਰਿਆਂ ਦੇ ਬਿਆਨ ਲਏ ਜਾਣੇ ਨੇ। ਪਤਾ ਲੱਗੇਗਾ ਕਿ ਉਹ ਕੀ ਆਖ ਰਹੇ ਨੇ। ਕੋਈ ਵੀ ਇਹਨਾਂ ਦੇ ਵਿੱਚੋਂ ਝੂਠ ਬੋਲ ਰਿਹਾ ਹੋਵੇਗਾ ਜਾਂ ਫਿਰ ਕੁਝ ਹੋਰ ਬੋਲੇਗਾ ਤਾਂ ਉਸ ਦੇ ਸੰਬੰਧੀ ਸਾਫ਼ ਪਤਾ ਲੱਗ ਜਾਣਾ। ਜਿਸ ਵੀ ਵਕੀਲ ਦੇ ਕੋਲ ਇਹ ਕੇਸ ਪਹੁੰਚੇਗਾ, ਪਰਿਵਾਰ ਇਸ ਦੇ ਲਈ ਪੂਰੀ ਵਾਹ ਲਗਾਏਗਾ ਕਿ ਆਪਣੀ ਧੀ ਨੂੰ ਇਨਸਾਫ ਦਿਵਾ ਸਕੇ। ਬੇਕਸੂਰੀ ਇਸ ਧੀ ਨੂੰ ਖਤਮ ਕਰ ਦਿੱਤਾ ਗਿਆ ਸਿਰਫ ਆਪਣੇ ਹੀ ਲਾਲਚ ਵਸ ਹੋ ਕੇ। ਪਰਿਵਾਰਕ ਮੈਂਬਰ ਇਸ ਸੰਬੰਧੀ ਦੱਸ ਕਿ ਇਹਨਾਂ ਦੀ ਲੜਾਈ ਪਹਿਲੇ ਦਿਨ ਤੋਂ ਹੀ ਹੋ ਰਹੀ ਸੀ। ਪਹਿਲੇ ਦਿਨ ਵੀ ਇਹਨਾਂ ਨੇ ਜਦੋਂ ਬਰਾਤ ਲੈ ਕੇ ਆਉਂਦੀ ਸੀ ਤਾਂ ਉਸ ਸਮੇਂ ਵੀ ਪੈਸੇ ਦੀ ਮੰਗ ਕੀਤੀ ਸੀ, ਕਿਉਂਕਿ ਦਰਅਸਲ ਖਰਚ ਕਰਨ ਦੀ ਗੱਲ ਰਿਸ਼ਤਾ ਤੈਅ ਹੁੰਦੇ ਸਮੇਂ ਮੁੰਡੇ ਵਾਲੇ ਕਹਿੰਦੇ ਸੀ ਅਸੀਂ ਖੁਦ ਕਰਾਂਗੇ, ਪਰ ਵਿਆਹ ਵਾਲੇ ਦਿਨ ਆ ਕੇ ਉਹ ਮੁੱਕਰ ਗਏ ਅਤੇ ਮਜਬੂਰਨ ਕਿਸੇ ਤਰ੍ਹਾਂ ਦੇ ਨਾਲ ਕੁੜੀ ਦੇ ਮਾਪਿਆਂ ਨੇ ਹੀ ਇਸ ਦਾ ਇੰਤਜ਼ਾਮ ਕੀਤਾ ਅਤੇ ਸਾਰਾ ਖਰਚ ਕੀਤਾ ਗਿਆ। ਬਾਅਦ ਦੇ ਵਿੱਚ ਮੁੰਡੇ ਬਾਰੇ ਵੀ ਖਬਰ ਨਿਕਲ ਕੇ ਸਾਹਮਣੇ ਆਈ ਕਿ ਉਸਦੇ ਆਪਣੀ ਹੀ ਭੈਣ ਦੇ ਨਾਲ ਸੰਬੰਧ ਸੀ ਅਤੇ ਇਸ ਬਾਰੇ ਕੁੜੀ ਨੂੰ ਪਤਾ ਲੱਗ ਗਿਆ ਸੀ, ਜਿਸ ਦੇ ਚਲਦੇ ਹੋਏ ਮੁੰਡੇ ਨੇ ਉਸ ਦੀ ਜਾਨ ਲਈ ਹੈ। ਇਸੇ ਕਰਕੇ ਉਹ ਕੁੜੀ ਨੂੰ ਇਕੱਲੇ ਇੱਧਰ ਉੱਧਰ ਨਹੀਂ ਜਾਣ ਦਿੰਦਾ ਸੀ, ਪਰ ਫਿਰ ਵੀ ਕਿਸੇ ਤਰ੍ਹਾਂ ਇੱਕ ਅੱਧੀ ਵਾਰ ਕੁੜੀ ਨੇ ਆਪਣੀ ਮਾਂ ਦੇ ਨਾਲ ਗੱਲਬਾਤ ਕੀਤੀ ਅਤੇ ਇਸ ਸੰਬੰਧੀ ਖੁਲਾਸਾ ਕੀਤਾ ਸੀ। ਤਾਂ ਖੈਰ ਪੁਲਿਸ ਦੇ ਵੱਲੋਂ ਜਦੋਂ ਛਾਣਬੀਣ ਕੀਤੀ ਜਾਣੀ ਹੈ ਤਾਂ ਇਹ ਸਾਰੀਆਂ ਗੱਲਾਂ ਸਾਫ਼ ਹੋ ਜਾਣੀਆਂ ਨੇ। ਦੇਖਣਾ ਹੋਵੇਗਾ ਕਿ ਆਖਿਰਕਾਰ ਉਹ ਕੀ ਕਹਿੰਦੇ ਨੇ ਇਸ ਸੰਬੰਧੀ। ਇਹ ਉਹ ਸਾਰੀਆਂ ਗੱਲਾਂ ਨੇ ਜੋ ਪਰਿਵਾਰਕ ਮੈਂਬਰਾਂ ਦੇ ਵੱਲੋਂ ਉਸ ਪਰਿਵਾਰ ਤੇ ਇਲਜ਼ਾਮ ਲਗਾਏ ਗਏ ਨੇ ਅਤੇ ਨਾਲ ਹੀ ਉਹ ਆਪਣਾ ਦੁੱਖ ਦੱਸਦੇ ਹੋਏ ਰੋ ਰੋ ਕੇ ਕਹਿ ਰਹੇ ਨੇ ਕਿ ਸਾਨੂੰ ਇਨਸਾਫ ਦਿੱਤਾ ਜਾਵੇ। ਮੁੰਡੇ ਦੇ ਲਈ ਪਰਿਵਾਰਕ ਮੈਂਬਰ ਚਾਹੁੰਦਾ ਹੈ ਕਿ ਫਾਂਸੀ ਦੀ ਸਜ਼ਾ ਹੋਵੇ, ਉਸ ਨੂੰ ਜੀਣ ਦਾ ਕੋਈ ਹੱਕ ਨਹੀਂ ਜਿਸ ਨੇ ਕਿ ਉੱਨੀ ਸਾਲ ਦੀ ਆਪਣੀ ਹੀ ਪਤਨੀ ਨੂੰ ਕਮਰੇ ਦੇ ਵਿੱਚ ਬੇਰਹਿਮੀ ਨਾਲ ਖਤਮ ਕਰ ਦਿੱਤਾ। ਨਾਲ ਹੀ ਉਸ ਦਾ ਸਾਰਾ ਪਰਿਵਾਰ ਜੋ ਕਿ ਘਰ ਦੇ ਵਿੱਚ ਮੌਜੂਦ ਸੀ, ਚੰਗੀ ਤਰ੍ਹਾਂ ਜਾਣਦਾ ਸੀ ਕਿ ਆਖਿਰਕਾਰ ਇਹ ਸਭ ਕੁਝ ਹੋਇਆ ਕਿਵੇਂ ਅਤੇ ਕਿਉਂ ਹੈ, ਜਦੋਂ ਕਿ ਉਹ ਸਰੇਆਮ ਝੂਠ ਬੋਲ ਰਹੇ ਸੀ ਕਿ ਸਾਨੂੰ ਕੁਝ ਪਤਾ ਹੀ ਨਹੀਂ ਲੱਗਿਆ। ਉਹਨਾਂ ਦੇ ਘਰ ਦੇ ਅੰਦਰ ਇਹ ਸਭ ਕੁਝ ਹੋਇਆ ਤੇ ਉਹ ਆਖ ਰਹੇ ਸੀ ਪਤਾ ਨਹੀਂ ਲੱਗਿਆ, ਜਿਸ ਦੇ ਚਲਦੇ ਹੋਏ ਕੁੜੀ ਦੇ ਪਰਿਵਾਰਕ ਮੈਂਬਰਾਂ ਨੂੰ ਸ਼ੱਕ ਹੋਣਾ ਸ਼ੁਰੂ ਹੋਇਆ। ਉਹਨਾਂ ਦਾ ਵੀ ਨਾਮ ਪਰਚੇ 'ਚ ਦਰਜ ਕਰਵਾਇਆ ਗਿਆ ਅਤੇ ਹੁਣ ਉਹ ਖੁਦ ਲਈ ਇਨਸਾਫ ਮੰਗ ਰਹੇ ਨੇ ਅਤੇ ਇਸ ਪਰਿਵਾਰ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ।
ਹੱਥ ਲਾਉਣ ਦੇ ਬਣ ਗਏ। ਨਹੀਂ ਨਹੀਂ,
ਕੋਈ ਲਾ ਲੈਣ ਦੇ, ਕੋਈ ਨਾ ਲਾ ਲੈਣ ਦੇ, ਕੋਈ
ਚੱਲ ਬਸ ਵੀਰੇ, ਬਸ।
ਅਰਦਾਸ ਖੋਲ੍ਹਣੀ ਹੈ ਜੀ?
ਹਾਂਜੀ, ਹੈਗੇ ਬਾਬਾ ਜੀ ਕਰਨਗੇ।
ਚਲੋ ਭਾਈ ਜੀ ਨੇ ਮੂੰਹ ਦੇਖ ਲਿਆ, ਮਗਰ ਹੋ ਜਾਓ ਹੁਣ, ਮਗਰ ਹੋਈ ਚਲੋ, ਕੱਲੀਆਂ ਕੱਲੀਆਂ ਬੁੜੀਆਂ।
ਮੁੰਡੀਆਂ ਤਾਂ ਖੋਲ ਦਿੰਦੀ। ਹਾਏ ਨੀ ਮੈਂ ਤੈਨੂੰ ਕਿਵੇਂ ਦੇਖਾਂ ਪੁੱਤ, ਹਾਏ ਹਾਏ ਨੀ ਮੈਂ ਤੋਂ ਦੇਖੀ ਨਹੀਂ ਜਾਂਦੀ ਧੀਏ, ਨੀ ਮੀਡੀਆਂ ਗੁੰਦੀਆਂ ਗਨਾਈਆਂ।
ਚੱਲ ਬਸ,
ਹੱਥ ਲਾਉਣ ਦੇ ਮਾਰੇ ਨੇ। ਨਹੀਂ ਨਹੀਂ,
ਕੋਈ ਲਾ ਲੈਣ, ਕੋਈ
ਚੱਲ ਬਸ ਬਸ।
ਅਰਦਾਸ ਖੋਲ੍ਹਣੀ ਹੈ ਜੀ?
ਹਾਂਜੀ, ਹੈਗੇ ਬਾਬਾ ਜੀ ਕਰਨਗੇ।
ਚਲੋ ਭਾਈ ਜੀ ਨੇ ਮੂੰਹ ਦੇਖ ਲਿਆ, ਮਗਰ ਹੋ ਜਾਓ ਹੁਣ, ਮਗਰ ਹੋਈ ਚਲੋ, ਕੱਲੀਆਂ ਕੱਲੀਆਂ ਬੁੜੀਆਂ।
ਮੁੰਡੀਆਂ ਤਾਂ ਖੋਲ ਦਿੰਦੀ। ਹਾਏ ਨੀ ਮੈਂ ਤੈਨੂੰ ਕਿਵੇਂ ਦੇਖਾਂ ਪੁੱਤ, ਹਾਏ ਹਾਏ ਨੀ ਮੈਂ ਤੋਂ ਦੇਖੀ ਨਹੀਂ ਜਾਂਦੀ ਧੀਏ, ਨੀ ਮੀਡੀਆਂ ਗੁੰਦੀਆਂ ਗਨਾਈਆਂ।
ਚੱਲ ਬਸ,
ਹੱਥ ਲਾਉਣ ਦੇ ਮਾਰੇ ਨੇ। ਨਹੀਂ ਨਹੀਂ,
ਕੋਈ ਲਾ ਲੈਣ, ਕੋਈ
ਚੱਲ ਬਸ ਬਸ।
ਅਰਦਾਸ ਖੋਲ੍ਹਣੀ ਹੈ ਜੀ?
ਹਾਂਜੀ, ਹੈਗੇ ਬਾਬਾ ਜੀ ਕਰਨਗੇ।
ਚਲੋ ਭਾਈ ਜੀ ਨੇ ਮੂੰਹ ਦੇਖ ਲਿਆ, ਮਗਰ ਹੋ ਜਾਓ ਹੁਣ, ਮਗਰ ਹੋਈ ਚਲੋ, ਕੱਲੀਆਂ ਕੱਲੀਆਂ ਬੁੜੀਆਂ।
ਮੁੰਡੀਆਂ ਤਾਂ ਖੋਲ ਦਿੰਦੀ। ਹਾਏ ਨੀ ਮੈਂ ਤੈਨੂੰ ਕਿਵੇਂ ਦੇਖਾਂ ਪੁੱਤ, ਹਾਏ ਹਾਏ ਨੀ ਮੈਂ ਤੋਂ ਦੇਖੀ ਨਹੀਂ ਜਾਂਦੀ ਧੀਏ, ਨੀ ਮੀਡੀਆਂ ਗੁੰਦੀਆਂ ਗਨਾਈਆਂ।
ਚੱਲ ਬਸ, ਚੱਲ।